ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਬਣਾਉਂਦੇ ਹਾਂ ਚਾਹ, ਦੁਪਹਿਰ ਦੀ ਚਾਹ ਬਣਾਉਂਦੇ ਹਾਂ। ਚਾਹ ਬਣਾ ਕੇ ਹੁਣ ਆਪਾਂ ਲਾਉਂਦੇ ਹਾਂ ਸਬਜ਼ੀ ਨੂੰ ਤੜਕਾ। ਅਤੇ ਪਿਆਜ਼, ਅਦਰਕ, ਹਰੀ ਮਿਰਚ ਪਾ ਲਈ ਅਤੇ ਹੁਣ ਪਾ ਲਈਏ ਨੂਣ ਅਤੇ ਪਾ ਲਈਏ ਹਲਦੀ ਅਤੇ ਮਸਾਲਾ ਭੁੰਨੀਏ ਹੁਣ ਪਹਿਲਾਂ। ਮਸਾਲਾ ਹੁਣ ਮੈਂ ਅੱਜ ਗੈਸ 'ਤੇ ਬਣਾਉਣ ਲੱਗ ਗਈ। ਮੈਂ ਕਿਹਾ ਚਲੋ ਅੱਜ ਗੈਸ 'ਤੇ ਬਣਾ ਲੈਣੀ। ਉੱਧਰ ਮੈਂ ਚਾਹ ਧਰ ਲਈ ਅਤੇ ਇੱਧਰ ਨਾਲ ਦੀ ਨਾਲ ਮੈਂ ਕਿਹਾ ਤੜਕਾ ਲਗਾ ਦੇਣੀ ਆ ਦੁਪਹਿਰੀ ਸਾਝਰੇ ਹੀ। ਤੜਕਾ ਲਗਾ ਕੇ ਰੱਖ ਦੂੰ, ਫਿਰ ਚਲੇ ਜਾਂਦੇ ਹਾਂ ਮੱਝਾਂ 'ਚ, ਫਿਰ ਆ ਕੇ ਰਿੰਨ ਲਾਂਗੇ ਹੈ ਨਾ। ਅਤੇ ਨਾਲੇ ਚਾਹ ਬਣਾ ਲੈਣੀ ਆ, ਇੱਧਰ ਧਰੀ ਵੀ ਆ ਚਾਹ। ਫਿਰ ਮੈਂ ਕਿਹਾ ਦੋ ਦੋ ਕੰਮ ਕਰ ਲੈਣੀ ਆ, ਫਿਰ ਆ ਕੇ ਫਿਰ ਟਾਈਮ ਪਾਸ ਹੋ ਜਾਂਦਾ ਹੈ ਨਾ। ਇੱਧਰ ਚਾਹ ਰਿੱਝਦੀ ਆ, ਰਿੱਝ ਜਾਵੇ ਚੰਗੀ ਤਰ੍ਹਾਂ ਫੇਰ ਲਾਹੂੰਗੀ ਹੈ ਨਾ। ਅਤੇ ਇੱਧਰ ਸਬਜ਼ੀ ਰਿੱਝਦੀ ਆ ਅਤੇ ਇੱਧਰ ਰਿੱਝਦੀ ਆ ਚਾਹ ਆਪਣੀ। ਅਤੇ ਦੁਪਹਿਰ ਦੀ ਦੁਪਹਿਰ ਦੀ ਚਾਹ ਬਣਾਉਂਦੇ ਹਾਂ, ਨਾਲੇ ਬਣਾਉਂਦੇ ਹਾਂ ਸਬਜ਼ੀ ਭਾਜੀ। ਇੱਧਰ ਰਿੰਨ ਲਈਏ, ਘੱਟ ਕਰਤਾ ਮੈਂ, ਫਿਰ ਘੱਟ ਕਰੂੰਗੀ ਹਲੇ, ਉਹ ਰਿੱਝ ਜਾਵੇ ਥੋੜ੍ਹੀ ਜਿਹੀ ਕੱਪ 'ਚ ਪਾ ਲੈਣੀ, ਫਿਰ ਇਹਨੇ ਰਿੱਝ ਜਾਂਦੀ ਐਨ ਵਧੀਆ ਅਤੇ ਉਬਲ ਜਾਂਦੀ ਹੈ। ਨਹੀਂ ਤਾਂ ਫਿਰ ਇਹ ਤੇਜ਼ 'ਤੇ ਜੇ ਬੰਦ ਕਰਦੇ, ਫਿਰ ਕੱਪ 'ਚ ਰੱਖ ਲੈਣੀ, ਇਹਦੇ ਵਿੱਚ ਰਲਾ ਦੂੰ ਜਦੋਂ ਉਬਲੂਗੀ। ਅਤੇ ਰਿੱਝ ਗਈ, ਰਿੱਝ ਗਈ, ਰਿੱਝ ਗਈ, ਹੋਰ ਫਿਰ ਉਬਲ ਜਾਂਦੀ, ਅੱਗ ਬਹੁਤ ਤੇਜ਼ ਹੁੰਦੀ ਹੈ ਇਹਦੀ। ਅਤੇ ਹੁਣ ਆਹ ਵਿੱਚ ਰਲਾ ਦੂੰਗੀ ਅਤੇ ਗੈਸ ਕਰ ਦੂੰ ਬੰਦ ਅਤੇ ਇੰਨੇ 'ਚ ਇਹਨੇ ਰਿੱਝ ਜਾਣਾ ਵਧੀਆ। ਥੋੜ੍ਹੀ ਥੋੜ੍ਹੀ ਕਰਕੇ ਰਿੱਝੀ ਜਾਣੀ ਆ, ਫਿਰ ਕੜ ਜੂਗੀ ਵਧੀਆ। ਅਤੇ ਥੋੜ੍ਹੀ ਥੋੜ੍ਹੀ ਪਾ ਲਾਂ। ਚਾਹ ਟੇਸਟੀ ਬਣਦੀ ਐ ਐਵੇਂ ਰਿੰਨ ਰਿੰਨ ਕੇ, ਰਿੰਨ ਰਿੰਨ ਕੇ, ਥੋੜ੍ਹੀ ਥੋੜ੍ਹੀ ਰਿੰਨਦੇ ਹਾਂ ਹੈ ਨਾ। ਉਬਲਣ ਦਾ ਵੀ ਡਰ ਰਹਿੰਦਾ, ਵੈਸੇ ਧਿਆਨ ਦੇਣਾ ਪੈਂਦਾ। ਅਤੇ ਰਿੱਝਣ ਲੱਗ ਗਈ ਹੁਣ, ਘੱਟ ਕਰਤੀ। ਘੱਟ ਕਰਕੇ ਆਹ ਪਾ ਦੇਣੀ ਆ ਵਿੱਚੇ ਚਾਹ, ਫਿਰ ਵਧੀਆ ਗਾੜ੍ਹੀ ਜਿਹੀ ਬਣ ਜੂ, ਟੇਸਟੀ, ਰਿੰਨ ਰਿੰਨ ਕੇ। ਅਤੇ ਲਓ ਜੀ, ਹੁਣ ਕਰ ਦਈਏ ਇਹਨੂੰ। ਇਹ ਹੁੰਦਾ ਹੀ ਨਹੀਂ, ਪਤਾ ਨਹੀਂ ਬੰਦ ਨਹੀਂ ਹੁੰਦਾ ਹੈ ਨਾ। ਅਤੇ ਇੱਧਰ ਮਸਾਲਾ ਵੀ ਭੁੱਜ ਗਿਆ ਆਪਣਾ। ਅਤੇ ਇੱਧਰ ਇਹ ਦੇਖੋ, ਬੰਦ ਕਰਦਾ ਹੁਣ ਇਹਨੂੰ, ਰਿੱਝ ਗਈ ਹੈ ਨਾ। ਅਤੇ ਇੰਨੇ ਨਾਲੇ ਸਬਜ਼ੀ ਨੂੰ ਤੜਕਾ ਲਗਾ ਦੂੰ, ਫਿਰ ਪੀ ਲਾਂਗੇ। ਚਲੋ ਜੀ, ਅਤੇ ਘੱਟ ਕਰਦੀ ਹਾਂ ਹੁਣ ਮੈਨੂੰ ਹੈ ਨਾ। ਹੂੰ ਇਹਦਾ ਬਹੁਤ ਫਾਇਦਾ ਮੈਨੂੰ, ਬਹੁਤ ਜ਼ਿਆਦਾ ਵਧੀਆ। ਵੈਸੇ ਪਹਿਲਾਂ ਪਹਿਲਾਂ ਔਖਾ ਚੱਲਦਾ, ਥੋੜ੍ਹਾ ਜਿਹਾ ਠੰਡਾ ਹੁੰਦਾ, ਫਿਰ ਤਾਂ ਚੱਕ ਦਿੰਦਾ ਫੱਟੇ। ਲਓ ਜੀ, ਰਿੱਝ ਗਈ, ਕਰਤਾ ਬੰਦ ਆਪਾਂ ਨੇ। ਅਤੇ ਇਹਦੇ ਵਿੱਚ ਹੁਣ ਪਾ ਦੇਣੀ ਆ ਮੈਂ, ਇਹਨੇ ਐਵੇਂ ਰਿੱਝ ਜਾਣਾ। ਅਤੇ ਘੱਟ ਕਰਤਾ, ਬੰਦ ਕਰਤਾ ਸੱਚ, ਇਹਨੇ ਰਿੱਝ ਜਾਣਾ। ਇੱਧਰ ਲਾ ਦਈਏ ਸਬਜ਼ੀ ਨੂੰ ਤੜਕਾ ਅਤੇ ਪਾ ਲਏ ਮੂੰਗਰੇ, ਸਿੰਗਰੇ ਅਤੇ ਗਾਜਰਾਂ ਧੋ ਕੇ ਸਮਾਰ ਕੇ ਕੱਟ ਲਈਆਂ ਸੀਗੀਆਂ, ਪਾ ਤੇ।
ਤੇ ਹੁਣ ਰਲਾ ਤੇ ਮਿਕਸ ਕਰਤੇ ਫੋਨ ਰੱਖ ਕੇ। ਹੁਣ ਪਾ ਲਈਏ ਆਲੂ ਥੋੜ੍ਹੇ ਜਿਹੇ, ਆਲੂਆਂ ਨਾਲ ਵਧੀਆ ਪਾਣੀ ਜਿਹਾ ਸੋਕ ਲੂ। ਹੁਣ ਇਹ ਵੀ ਰਲਾ ਦਾਂ ਮੈਂ, ਮਿਕਸ ਕਰਦਾ। ਮਿਕਸ ਕਰਕੇ ਚੰਗੀ ਤਰ੍ਹਾਂ ਰਲਾ ਦਈਏ ਵੀ, ਲੂਣ ਮਿਰਚ ਰਲ ਜੂਗਾ। ਤੇ ਲੋ ਜੀ, ਮਿਕਸ ਹੋ ਗਈ। ਇਹਦੇ 'ਤੇ ਘੁੰਮੀ ਜਾਂਦਾ ਅੱਜ ਇੱਕ ਇਹ ਇਹ ਕਰਤਾ ਮਿਕਸ। ਮਿਕਸ ਕਰਕੇ ਹੁਣ ਪਾ ਦਈਏ ਇਹਦੇ 'ਚ ਧਨੀਆ ਵੀ, ਨਿਬੇੜ ਦਾ ਕੰਮ ਹੁਣ ਨਾਲ ਦੀ ਨਾਲ। ਧਨੀਆ ਸੁੱਕ ਗਿਆ ਸੀਗਾ, ਧੋ ਕੇ ਸਵੇਰੇ ਸਬਜ਼ੀ ਸਵੇਰੇ ਮੈਂ ਚੀਰਤੀ ਸੀਗੀ, ਰੱਖਤੀ ਸੀਗੀ, ਧੋ ਸਮਾਰ ਕੇ ਸੁੱਕ ਗਈ। ਚਲੋ ਜੇ ਸਮਾਰ ਕੇ ਰੱਖੀ ਪਈ ਸੀਗੀ ਚੀਰ ਕੇ, ਤਾਂ ਤੜਕਾ ਲੱਗ ਗਿਆ ਤੇ ਕੰਮ ਨਿਬੜ ਗਿਆ ਹੈ ਨਾ ਆਪਣਾ। ਤੜਕਾ ਲਗਾ ਕੇ ਢੱਕਣ ਲਗਾ ਦੂੰਗੀ। ਉਹ ਤੋਂ ਬਾਅਦ ਰਿੰਨ ਫੇਰ ਲਵਾਂਗੇ ਹੈ ਨਾ, ਧਾਰਾਂ ਧੂਰਾਂ ਦਾ ਕੰਮ ਨਿਬੇੜ ਕੇ ਆ ਕੇ। ਅਤੇ ਲੋ ਜੀ, ਇਹਦੀ ਲਗਾ ਦਾਂ ਢੱਕਣ ਅਤੇ ਇਹਨੂੰ ਰੱਖ ਦੇਣੀ ਇੱਧਰ ਘੱਟ ਕਰਕੇ। ਇੱਧਰ ਬਣਾਉਂਦੇ ਆਪਾਂ ਖੀਰ। ਚੌਲ ਧੋ ਕੇ ਸਮਾਰ ਕੇ ਦੁੱਧ 'ਚ ਪਾ ਕੇ ਰੱਖ ਤੇ ਅਤੇ ਘੱਟ ਕਰ ਜਾਣੀ ਹੈ ਗੈਸ ਇੱਧਰ ਵੀ ਉੱਧਰ ਵੀ। ਅਤੇ ਹੁਣ ਚੱਲਦੇ ਆਪਾਂ ਮੱਝਾਂ 'ਚ ਧਾਰਾਂ ਕੱਢ ਲਿਆਈਏ, ਫਿਰ ਦੇਖਦੇ ਹਾਂ ਕੀ ਬਣਦਾ ਇੱਥੇ ਹੈ ਨਾ। ਅਤੇ ਲੋ ਜੀ ਵਾਹਿਗੁਰੂ ਜੀ, ਧਾਰਾਂ ਆਪਾਂ ਕੱਢ ਲਿਆਏ ਅਤੇ ਸਬਜ਼ੀ ਤਾਂ ਬਣ ਗਈ ਆਪਣੀ, ਰਿੱਝ ਗਈ ਆ ਵਧੀਆ। ਇਹ ਦੇਖੋ, ਸਬਜ਼ੀ ਆਪਣੀ ਬਣ ਗਈ ਵਧੀਆ, ਰਿੱਝ ਗਈ, ਮਿਕਸ ਹੋ ਗਿਆ ਸਮਾਨ ਸਾਰਾ। ਇਹਨੇ ਢੱਕ ਦੂੰਗੀ, ਫਿਰ ਰੋਟੀ ਲਾਉਣੀ ਆ ਫੇਰ ਠਹਿਰ ਕੇ, ਦੁੱਧ ਦੱਧ ਦਾ ਕੰਮ ਨਿਬੜ ਜੂਗਾ ਜਦੋਂ ਮਿਣ ਦੇਣਗੇ ਹੈ ਨਾ। ਅਤੇ ਰੋਟੀ ਲਾਉਂਦੇ ਹਾਂ ਫੇਰ। ਇਹ ਘੁੰਮ ਜਾਂਦਾ ਇੱਕ ਤਾਂ ਪੰਗਾ ਖਾਨਾ ਇਹਦੇ 'ਤੇ, ਹੋਰ ਇੰਨਾ ਲਾਉਂਦੀ ਹਾਂ, ਮਾੜੀ ਜਿਹੀ ਖੜੀ ਖੜੀ ਜਿਹੀ ਲੱਗਦੀ ਆ। ਅਤੇ ਲਓ ਜੀ, ਖੀਰ ਧਰ ਲਈ ਆਪਾਂ ਇੱਧਰ ਪਤੀਲੇ 'ਚ, ਰਿੱਝ ਗਈ ਵੈਸੇ, ਮੈਂ ਕਿਹਾ ਹੋਰ ਥੋੜ੍ਹਾ ਜਿਹਾ ਦੁੱਧ ਪਾ ਲਿਆ ਸੀਗਾ, ਰਿੱਝ ਗਈ, ਗਾੜ੍ਹੀ ਬਣ ਗਈ। ਅਤੇ ਹੁਣ ਪਾਉਂਦੇ ਆਪਾਂ ਕੌਲਿਆਂ 'ਚ, ਠੰਡੀ ਹੋ ਜਾਵੇ, ਵਧੀਆ ਬਣ ਗਈ ਰਿੰਨ ਕੇ। ਅਤੇ ਉੱਧਰ ਦੁੱਧ ਧਰ ਲਿਆ, ਸਿੱਟ 'ਚ ਹੋਰ ਪਾ ਲੂੰ ਜੇ ਪਾਉਣਾ ਹੋਊਗਾ, ਉਹ 'ਚ ਵੈਸੇ ਰਿੱਝ ਰਹੀ ਆ। ਅਤੇ ਕੜਛੀ ਫੇਰਦੀ ਸੀਗੀ, ਮੈਂ ਕਿਹਾ ਵਧੀਆ ਰਲ ਜੇ ਜਾਵੇ, ਮਿੱਠਾ ਪਾ ਲਾਂਗੇ ਫੇਰ ਜਦੋਂ ਖਾਣੀ ਆ। ਜਿਹੜੇ ਭੈਣ ਭਾਈ ਦੇਖਦੇ ਨੇ ਵੀਡੀਓ, ਆ ਜਾ ਰਵਿੰਦਰ, ਪਰਮ ਭੈਣ, ਸਾਰੇ ਆ ਜਿਓ। ਜਿਨ੍ਹਾਂ ਦੇ ਨਾਂ ਨਹੀਂ ਲਏ ਮੈਂ ਉਹ ਭੁੱਲ ਗਈ, ਉਹ ਵੀ ਆ ਜਿਓ ਸਾਰੇ, ਖਾ ਲਓ ਖੀਰ। ਅਤੇ ਲਾਈਵ 'ਚ ਦੇਖ ਲਈ ਸੀਗੀ, ਹੁਣ ਜਿਹਨੇ ਖਾਣੀ ਆ ਜਾਓ, ਭੱਜੇ ਆਓ। ਕੌਲਿਆਂ 'ਚ ਪਾ ਕੇ ਅਤੇ ਉੱਪਰ ਪਾਵਾਂਗੇ ਸ਼ੱਕਰ। ਲੋ ਜੀ, ਟੇਸਟੀ ਟੇਸਟੀ ਖੀਰ, ਆ ਜਾਓ, ਭੱਜਿਓ ਜਿਹਨੇ ਖਾਣੀ ਆ। ਅਤੇ ਲੋ ਜੀ, ਸਬਜ਼ੀ ਵੀ ਬਣ ਗਈ ਅਤੇ ਪਹਿਲਾਂ ਖਾ ਲੈਣੇ ਆਪਾਂ ਖੀਰ, ਕੌਲਿਆਂ 'ਚ ਪਾਉਣੀ ਆ ਹੁਣ ਮੈਂ, ਅਤੇ ਨਾਲੇ ਤਾਂ ਠੰਡੀ ਹੋ ਜੂਗੀ।
ਅਤੇ ਉੱਪਰ ਪਾਵਾਂਗੇ ਸ਼ੱਕਰ। ਚੀਨੀ ਤਾਂ ਪਾਉਂਦੇ ਨਹੀਂ ਹੈਗੇ, ਸ਼ੱਕਰ ਪਾ ਕੇ ਖਾਂਦੇ ਹਾਂ। ਅਤੇ ਸ਼ੱਕਰ ਪਾ ਕੇ ਹੁਣ ਜਦੇ ਨਾਲ ਦੀ ਨਾਲ ਖਾ ਲਾਂਗੇ ਅਤੇ ਰੋਟੀ ਲਾ ਲੂੰਗੀ ਫੇਰ, ਇੰਨੀ ਠੰਡੀ ਹੋਊਗੀ, ਨਾਲੇ ਨਾਲੇ ਸ਼ੱਕਰ ਘੁਲ ਜੂਗੀ। ਲੋ ਜੀ, ਰਿੱਝ ਗਈ। ਭਾਂਡੇ ਢਿੰਡੇ ਮਾਂਜ ਦਈਏ, ਬਰਤਨ ਕਰ ਦਈਏ ਸਾਫ਼। ਦੁੱਧ ਦਾ ਕੰਮ ਨਿਬੜ ਗਿਆ ਆਪਣਾ, ਪਾਉਣਗੇ ਨੇ ਇੰਨੇ ਆ ਜਾਣਗੇ, ਆ ਕੇ ਨਾਲੇ ਰੋਟੀ ਖਾ ਲੈਣਗੇ ਅਤੇ ਨਾਲੇ ਖੀਰ ਖਾ ਲੈਣਗੇ। ਕੌਲੀਆਂ 'ਚ ਪਾ ਕੇ ਰੱਖਿਆ ਨਹੀਂ ਉੱਧਰ ਮੇਜ਼ 'ਤੇ, ਠੰਡੀ ਹੋ ਜੂਗੀ ਇੰਨੇ ਅਤੇ ਇੰਨੇ ਦੋ ਦੋ ਰੋਟੀਆਂ ਲਾ ਲੈਣੀਆਂ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਜਿਹਨੇ ਖੀਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਹੁਣ ਪਾ ਲਾਂ ਕੌਲਿਆਂ 'ਚ, ਫਿਰ ਲੈ ਕੇ ਚੱਲਦੀ ਹਾਂ ਉੱਧਰ। ਆ ਜਾਓ ਭਾਈ ਸਾਰੇ ਜਾਣੇ।